ਦੋਸਤੋ, ਇਹ ਕਹਾਣੀ ਪੰਜਾਬ ਦੀ ਸ਼ੇਰਨੀ ਧੀ ਕੁਲਵਿੰਦਰ ਕੌਰ ਦੀ ਹੈ, ਜਿਹਦੀ ਚਰਚਾ ਅੱਜ ਹਰ ਪਾਸੇ ਚੱਲ ਰਹੀ ਹੈ, ਹਰ ਨਿਊਜ਼ ਚੈਨਲ ਤੇ, ਫੇਸਬੁੱਕ ਤੇ, WhatsApp ਤੇ। ਵੀਰੋ, ਜਿੱਥੇ ਵੀ ਤੁਸੀਂ ਕਿਤੇ ਸਟੇਟਸ ਵਗੈਰਾ ਲੱਗੇ ਦੇਖਦੇ ਹੋ, ਇਸੇ ਪੰਜਾਬ ਦੀ ਧੀ ਦੀ ਕਹਾਣੀ ਤੁਹਾਨੂੰ ਸੁਣਨ ਨੂੰ ਮਿਲੂਗੀ ਕਿ ਕੱਲ੍ਹ ਛੇ ਜੂਨ ਨੂੰ ਇਸ ਭੈਣ ਨੇ ਏਅਰਪੋਰਟ ਦੇ ਉੱਤੇ ਕੰਗਣਾ ਰਣੌਤ ਨੇ ਸਿੱਧਾ ਮੂੰਹ ਤੇ ਥੱਪੜ ਮਾਰ ਕੇ ਵੀਰੋ ਇੱਕ ਦਲੇਰੀ ਦਾ ਸਬੂਤ ਦਿੱਤਾ ਹੈ, ਜਿਹਦੀ ਚਰਚਾ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਵੀਰੋ ਵਾਹ ਵਾਹ ਹੋ ਰਹੀ ਹੈ। ਕੁਛ ਜੋ ਕੰਗਣਾ ਰਣੌਤ ਰਣੌਤ ਦੇ ਚਾਹੁਣ ਵਾਲੇ ਨੇ, ਇਸ ਭੈਣ ਨੂੰ ਮਾੜਾ ਵੀ ਕਹਿੰਦੇ ਹੋਣਗੇ, ਪਰ ਕੁਛ ਜੋ ਕਿਸਾਨ ਭਰਾ ਨੇ ਉਹ ਇਹਨੂੰ ਬਹੁਤ ਵੀਰ ਚੰਗਾ ਵੀ ਕਹਿ ਰਹੇ ਨੇ। ਇੱਕ ਮਤਲਬ ਦਲੇਰੀ ਦਾ ਇਹ ਭੈਣ ਨੇ ਸਾਹਮਣਾ ਕੀਤਾ, ਜੋ ਕਿ ਹਰ ਕਿਸੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੈ। ਕੰਗਣਾ ਰਣੌਤ ਦੇ ਨਾਲ ਕੁਲਵਿੰਦਰ ਕੌਰ ਨੇ ਸਿੱਧਾ ਪੰਗਾ ਕਿਉਂ ਲਿਆ, ਕਿਵੇਂ ਲਿਆ, ਇਹਦੀ ਆਪਾਂ ਪੂਰੀ ਕਹਾਣੀ ਦੱਸਦੇ ਹਾਂ। ਜਦੋਂ ਵੀਰੋ ਕਿਸਾਨੀ ਸੰਘਰਸ਼ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤਕਰੀਬਨ ਡੇਢ ਸਾਲ ਦੇ ਕਰੀਬ ਦਿੱਲੀ ਧਰਨਾ ਲੱਗਾ ਸੀ, ਉਸ ਧਰਨੇ ਦੇ ਵਿੱਚ ਇਸ ਕੁਲਵਿੰਦਰ ਕੌਰ ਦੀ ਮਾਂ, ਇਹਦਾ ਭਰਾ ਤੇ ਪੂਰਾ ਪਰਿਵਾਰ ਧਰਨੇ ਦੇ ਵਿੱਚ ਸ਼ਾਮਲ ਸੀ। ਉੱਥੇ ਆ ਕੇ ਕੰਗਣਾ ਰਣੌਤ ਨੇ ਇੱਕ ਪ੍ਰਚਾਰ ਕੀਤਾ ਸੀ ਕਿ ਇਹ ਜੋ ਕਿਸਾਨ ਬੀਬੀਆਂ ਭੈਣਾਂ ਧਰਨੇ ਦੇ ਵਿੱਚ ਬੈਠੀਆਂ ਹੋਈਆਂ ਨੇ, ਇਹ ਦੋ ਦੋ ਸੌ ਰੁਪਏ, ਸੌ ਸੌ ਰੁਪਏ ਦਿਹਾੜੀ ਦੇ ਉੱਪਰ ਲਿਆ ਕੇ ਇੱਥੇ ਇਕੱਠ ਕੀਤਾ ਗਿਆ ਹੈ। ਹਾਲਾਂਕਿ ਇਹ ਕਿਸਾਨ ਬੀਬੀਆਂ ਨਹੀਂ ਹਨ ਤੇ ਕਿਸਾਨਾਂ ਨੂੰ ਅੱਤਵਾਦੀ ਤੱਕ ਵੀ ਇੱਥੋਂ ਐਲਾਨਿਆ ਗਿਆ ਸੀ ਕਿ ਇਹ ਅੱਤਵਾਦੀ ਨੇ, ਕਿਸਾਨ ਨਹੀਂ ਹੈਗੇ। ਸੋ ਕਿਸਾਨਾਂ ਦੇ ਵਿੱਚ ਰੋਸ ਬਹੁਤ ਸੀਗਾ। ਇਸ ਭੈਣ ਨੂੰ ਇਹ ਗੱਲ ਇੰਨੀ ਬੁਰੀ ਲੱਗੀ ਸੀ ਕਿ ਕੰਗਣਾ ਰਣੌਤ ਨੇ ਹਿੰਮਤ ਕਿਵੇਂ ਕੀਤੀ ਸਾਡੀਆਂ ਬੀਬੀਆਂ ਨੂੰ ਦਿਹਾੜੀ 'ਤੇ ਆਉਣ ਦੀ ਕਹਿਣ ਵਾਸਤੇ। ਅਸੀਂ ਜਾਗਦੀ ਜ਼ਮੀਰ ਵਾਲੇ ਹਾਂ, ਅਸੀਂ ਕਿਸਾਨ ਹਾਂ, ਅਸੀਂ ਆਪਣੇ ਹੱਕਾਂ ਦੇ ਵਾਸਤੇ ਗਏ ਸੀ, ਨਾ ਕਿ ਅਸੀਂ ਦਿਹਾੜੀ 'ਤੇ ਗਏ ਸੀ। ਸੋ ਇਸ ਕੁੜੀ ਨੇ ਬਹੁਤ ਹੀ ਜ਼ਿਆਦਾ ਆਪਦੇ ਮਨ ਦੇ ਵਿੱਚ ਇਸ ਗੱਲ ਨੂੰ ਸੀਰੀਅਸ ਲਿਆ ਅਤੇ ਆਪਣੇ ਮਨ ਦੇ ਵਿੱਚ ਧਾਰ ਲਿਆ ਸੀ ਕਿ ਜਿਸ ਦਿਨ ਕੰਗਣਾ ਰਣੌਤ ਨਾਲ ਮੇਰਾ ਸਿੱਧਾ ਸਾਹਮਣਾ ਹੋਵੇਗਾ, ਉਸ ਦਿਨ ਮੈਂ ਬਖਸ਼ੂੰਗੀ ਨਹੀਂ, ਇਹਨੂੰ ਮਾਫ ਨਹੀਂ ਕਰੂੰਗੀ। ਸੋ ਇਸ ਭੈਣ ਕੁਲਵਿੰਦਰ ਕੌਰ ਦੇ ਦੋ ਬੱਚੇ ਵੀ ਨੇ, ਇਹਦੇ ਜੋ ਘਰ ਵਾਲਾ ਹੈ ਉਹ ਵੀ ਜੋਬ ਕਰਦਾ ਅਤੇ ਇਹ ਭੈਣ ਖੁਦ ਵੀ ਜੋਬ ਕਰਦੀ ਸੀ, ਜੋ ਕਿ ਕੰਗਣਾ ਰਣੌਤ ਦੇ ਨਾਲ ਕੱਲ੍ਹ ਭੈਣ ਦਾ ਅਚਾਨਕ ਸਾਹਮਣਾ ਹੋ ਗਿਆ। ਉਹਦੇ ਦੇ ਮਨ ਦੇ ਵਿੱਚ ਜੋ ਇੰਨਾ ਗੁੱਸਾ ਇੰਨੇ ਸਾਲਾਂ ਤੋਂ ਪਾਲ ਰਹੀ ਸੀ ਭੈਣ, ਆਪਣੇ ਮਨ ਦੇ ਵਿੱਚ ਗੁੱਸਾ ਰੱਖ ਕੇ ਬੈਠੀ ਹੋਈ ਸੀ, ਜਦੋਂ ਵੀ ਕੰਗਣਾ ਰਣੌਤ ਨਾਲ ਭੈਣ ਦਾ ਸਾਹਮਣਾ ਹੁੰਦਾ ਤਾਂ ਭੈਣ ਨੇ ਇੰਨੇ ਜ਼ੋਰ ਦਾ ਥੱਪੜ ਉਹਦੇ ਮੂੰਹ 'ਤੇ ਮਾਰਿਆ ਕਿ ਨਿਸ਼ਾਨ ਉਂਗਲਾਂ ਦੇ ਤੇ ਹੱਥ ਦੇ ਉਸੇ ਤਰ੍ਹਾਂ ਛਪ ਗਏ। ਸੋ ਇਹ ਕੰਗਣਾ ਰਣੌਤ ਲਈ ਇੱਕ ਸਬਕ ਸੀ ਕਿ ਪੰਜਾਬ ਦੀਆਂ ਜੋ ਧੀਆਂ ਨੇ, ਪੰਜਾਬ ਦੇ ਕਿਸਾਨ ਨੇ, ਪੰਜਾਬ ਦੇ ਵੀਰ ਨੇ, ਇਹ ਆਪਣੀ ਅਣਖ ਨੂੰ ਕਦੇ ਵੀ ਨਹੀਂ ਭੁੱਲਦੇ ਕਿ ਅਸੀਂ ਬਦਲਾ ਲੈਣਾ ਹੈ। ਜਿੱਥੇ ਵੀ ਕਿਤੇ ਇਹਨਾਂ ਦਾ ਵਿਰੋਧ ਹੁੰਦਾ ਤਾਂ ਸਮਾਂ ਪਾ ਕੇ ਉਸ ਵਿਰੋਧ ਦਾ ਬਦਲਾ ਜ਼ਰੂਰ ਲਿਆ ਜਾਂਦਾ। ਸੋ ਵੀਰੋ, ਕੰਗਣਾ ਰਣੌਤ ਦੇ ਲਈ ਇੱਕ ਬਹੁਤ ਵੱਡੀ ਚੁਣੌਤੀ ਸੀ। ਉਹ ਇਸ ਭੈਣ ਨੇ ਆਪਣੀ ਕਿਸੇ ਵੀ ਤਰ੍ਹਾਂ ਦੀ ਨੌਕਰੀ ਨੂੰ ਖਤਰੇ ਦੇ ਵਿੱਚ ਦੇਖ ਕੇ ਇਹਨੇ ਐਸਾ ਕੁਛ ਨਹੀਂ ਸੋਚਿਆ। ਬਸ ਜਦ ਕੰਗਣਾ ਰਣੌਤ ਸਾਹਮਣੇ ਆਈ ਤਾਂ ਭੈਣ ਦੇ ਦਿਮਾਗ ਦੇ ਵਿੱਚ ਇੱਕੋ ਹੀ ਗੱਲ ਸੀ ਕਿ ਇਹਨੇ ਸਾਡੀਆਂ ਕਿਸਾਨ ਬੀਬੀਆਂ ਨੂੰ ਮਜ਼ਦੂਰ ਦਿਹਾੜੀ 'ਤੇ ਆਉਣ ਵਾਲੀਆਂ ਬੀਬੀਆਂ ਕਿਹਾ ਸੀ। ਸੋ ਇਸੇ ਗੁੱਸੇ ਦੇ ਵਿੱਚ ਭੈਣ ਕੁਲਵਿੰਦਰ ਕੌਰ ਨੇ ਕੁਛ ਵੀ ਬਿਨਾਂ ਸੋਚੇ ਕੰਗਣਾ ਰਣੌਤ ਦੇ ਮੂੰਹ 'ਤੇ ਥੱਪੜ ਜੜ ਦਿੱਤਾ। ਸੋ ਅੱਜ ਪੰਜਾਬ ਦੇ ਵਿੱਚ ਇਸ ਧੀ ਦੀ ਵਾਹ ਵਾਹ ਹੋ ਰਹੀ ਹੈ। ਸੋ ਇਹ ਭੈਣ ਵਧਾਈ ਦੀ ਪਾਤਰ ਹੈ। ਇਹਨੇ ਆਪਣੀ ਹਰ ਚੀਜ਼ ਨੂੰ ਠੁਕਰਾ ਤਾ, ਨੌਕਰੀ ਦੀ ਪਰਵਾਹ ਨਹੀਂ ਕੀਤੀ, ਆਪਣੇ ਪਰਿਵਾਰ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਅਣਖ ਸੀ। ਸੋ ਅਣਖ ਦੇ ਹਿਸਾਬ ਨਾਲ ਭੈਣ ਨੇ ਕਦਮ ਚੁੱਕਿਆ। ਸੋ ਸਾਰੇ ਵੀਰਾਂ ਦੀ ਕੀ ਸਲਾਹ ਹੈ, ਕਮੈਂਟ।